ਮਾਧੋਪੁਰ ਦੇ ਜਿੰਨੇ ਵੀ ਰੈਸਟੋਰੈਂਟ ਨੇ, ਜਿੰਨੇ ਵੀ ਹੋਟਲ ਹੈ, ਜਿੰਨੇ ਵੀ ਕੋਈ ਛੋਟੀ ਮੋਟੀ ਕੋਈ ਫੈਕਟਰੀ ਹੈ, ਉਹ ਸਾਰਾ ਗੰਦਾ ਪਾਣੀ ਤੇ ਜਾਂਦਾ ਹੈ। ਵੱਧ ਅੱਗੇ ਸਭ ਤੋਂ ਜ਼ਿਆਦਾ ਆ ਜਾਂਦਾ ਬੁੱਚੜਖਾਨੇ ਜਿਹੜਾ ਹੁੰਦਾ ਰਿਹਾ ਇੱਥੋਂ ਪਹਿਲਾਂ, ਉਹ ਜੋ ਉਹਨਾਂ ਨੇ ਬੁੱਚੜਖਾਨੇ ਧੋਣਾ, ਸਾਰਾ ਗੰਦ ਉਹਦੇ ਹੀ ਪਾਉਂਦੇ ਰਿਹਾ। ਉਸ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਜਿਹੜਾ ਕੰਮ ਖਰਾਬ ਹੋਇਆ ਆ, ਉਹ ਸਾਡੇ ਸੁਜਾਨਪੁਰ 'ਚ ਹੋਇਆ। ਤੇ ਸੁਜਾਨਪੁਰ ਦਾ ਐਡਾ ਵੱਡਾ ਨਾਲਾ, ਪੂਰੇ ਸ਼ਹਿਰ ਦਾ ਨਾਲਾ ਜਿਹੜਾ ਹੈ, ਇਹ ਅੱਪਰ ਵਾਲੀ ਦੁਆਬ 'ਚ ਜਾਂਦਾ ਹੈ। ਅਸੀਂ ਟਾਈਮ ਟੂ ਟਾਈਮ ਬੜੀ ਵਾਰੀ ਖਬਰਾਂ ਵੀ ਲਵਾਈਆਂ ਨੇ, ਮਗਰ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਦੇ ਕੰਨ ਤੇ ਜੂੰ ਨਹੀਂ।
ਸੂਬਾ ਸਰਕਾਰ ਵੱਲੋਂ ਨਹਿਰੀ ਪਾਣੀਆਂ ਨੂੰ ਸਾਫ਼ ਰੱਖਣ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਜੋ ਪਾਣੀ ਨੂੰ ਸਾਫ਼ ਰੱਖਿਆ ਜਾ ਸਕੇ। ਪਰ ਜੇਕਰ ਗੱਲ ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੀ ਕਰੀਏ ਤਾਂ ਸੁਜਾਨਪੁਰ ਵਿਖੇ ਯੂਬੀਡੀਸੀ ਦੀ ਨਹਿਰ ਜਿਹੜੀ ਹੈ, ਉਸ ਦੇ ਵਿੱਚ ਗੰਦਾ ਪਾਣੀ ਜਿਹੜਾ ਇੰਨਾ ਜ਼ਿਆਦਾ ਭਰਿਆ ਹੋਇਆ ਹੈ। ਤੇ ਦੱਸ ਦਈਏ, ਸੁਜਾਨਪੁਰ ਸ਼ਹਿਰ ਦਾ ਸਾਰਾ ਗੰਦਾ ਪਾਣੀ ਇਸ ਨਹਿਰ ਦੇ ਵਿੱਚ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਨਹਿਰ ਨੇੜੇ ਬਣੇ ਸਾਰੇ ਹੋਟਲਾਂ ਦਾ ਗੰਦਾ ਪਾਣੀ ਵੀ ਇਸ ਨਹਿਰ ਦੇ ਵਿੱਚ ਜਾ ਰਿਹਾ ਹੈ। ਤੇ ਇਸ ਪਾਸੇ ਨਾ ਤਾਂ ਨਗਰ ਕੌਂਸਲ ਸੁਜਾਨਪੁਰ ਅਤੇ ਨਾ ਹੀ ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਧਿਆਨ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਇਸ ਨਹਿਰ 'ਚ ਦਿਨੋ ਦਿਨ ਗੰਦਗੀ ਵੱਧਦੀ ਜਾ ਰਹੀ ਹੈ। ਤੇ ਇਸ ਬਾਬਤ ਜਦ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਸਮਾਂ ਸੀ ਜਦੋਂ ਲੋਕ ਇੱਥੇ ਨਹਿਰ ਦੇ ਨੇੜੇ ਪਿਕਨਿਕ ਮਨਾਉਣ ਆਉਂਦੇ ਸਨ, ਪਰ ਅੱਜ ਇਹ ਆਲਮ ਹੈ ਕਿ ਇਸ ਨਹਿਰ ਦੀ ਕੋਈ ਸਾਰ ਵੀ ਨਹੀਂ ਲੈ ਰਿਹਾ। ਉਹਨਾਂ ਨੇ ਕਿਹਾ ਕਿ ਪਠਾਨਕੋਟ ਜੰਮੂ ਕੌਮੀ ਰਾਹ ਤੇ ਬਣੇ ਸਾਰੇ ਹੋਟਲਾਂ ਦਾ ਗੰਦਾ ਪਾਣੀ ਵੀ ਇਸ ਨਹਿਰ ਵਿੱਚ ਜਾ ਰਿਹਾ ਹੈ ਤੇ ਇਸ ਨੂੰ ਰੋਕਣ ਦੇ ਲਈ ਕੋਈ ਵੀ ਜਿਹੜਾ ਹੈ ਉਹ ਨਹੀਂ ਇੱਥੇ ਮੌਜੂਦ ਹੈ, ਕਿਉਂਕਿ ਸਿਆਸਤਦਾਨ ਵੋਟ ਦੀ ਰਾਜਨੀਤੀ ਤੇ ਚਲਦੇ ਜਿਹੜਾ ਹੈ ਉਹ ਨਹੀਂ ਕਰਦੇ ਤੇ ਵਿਭਾਗੀ ਅਧਿਕਾਰੀ ਵੀ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੇ। ਤੇ ਦੂਜੇ ਪਾਸੇ ਜਦ ਇਸ ਸੰਬੰਧੀ ਸੁਜਾਨਪੁਰ ਦੇ ਵਿਧਾਇਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਇਸ ਵਿਸ਼ੇ ਤੇ ਚਿੰਤਾ ਜਿਹੜੀ ਹੈ ਉਹ ਜਤਾਈ ਹੈ। ਤੇ ਆਓ ਦੇਖਦੇ ਹਾਂ ਵਿਧਾਇਕ ਨਰੇਸ਼ ਪੁਰੀ ਦਾ ਇਸ ਬਾਬਤ ਕੀ ਕਹਿਣਾ ਹੈ ਤੇ ਸਥਾਨਕ ਲੋਕਾਂ ਦਾ ਇਸ ਬਾਰੇ ਕੀ ਕਹਿਣਾ ਹੈ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਇਸ ਦੇ ਉੱਤੇ ਹੋਣੀ ਚਾਹੀਦੀ ਹੈ।
ਦੇਖੋ, ਪਹਿਲਾਂ ਮੈਂ ਤੁਹਾਡੇ ਜਿਹੜੇ ਵੀ ਚੈਨਲ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਟੂ ਟਾਈਮ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ, ਉਹਨਾਂ ਨੂੰ ਆਪਣੀ ਪੱਤਰਕਾਰਤਾ ਦੇ ਰਾਹੀਂ ਤੇ ਉਹਨਾਂ ਨੂੰ ਉਜਾਗਰ ਕਰਦੇ ਹੋ। ਇਹ ਜਿਹੜਾ ਵੀ ਨਹਿਰ ਦਾ ਪਾਣੀ ਹੈ ਨਾ, ਇਹ ਕੁਛ ਤੇ ਜਦੋਂ ਦੀ ਨਹਿਰ ਦੇ ਵਿੱਚ ਬੰਦ ਹੋ ਗਏ ਦੇ ਨੇ, ਮਤਲਬ ਕਿ ਸਾਰੇ, ਮਤਲਬ ਕਿ ਜਦੋਂ ਦਾ ਮਤਲਬ ਡੈਮ ਬਣੇ ਦਾ, ਇਸ ਨਹਿਰ 'ਚ ਪਾਣੀ ਨਹੀਂ ਆਉਂਦਾ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਇਸ ਨਹਿਰ ਦੇ ਉੱਤੇ ਲੋਕੀ ਆਪਣੇ ਰਿਸ਼ਤੇਦਾਰਾਂ ਨੂੰ, ਆਪੇ ਵੀ ਗਰਮੀਆਂ 'ਚ ਮਤਲਬ ਇੱਕ ਸੈਰਗਾਹ ਇੰਨੀ ਵਧੀਆ ਹੁੰਦੀ ਸੀ, ਆਪਣੇ ਘਰੋਂ ਰੋਟੀਆਂ ਪਕਾ ਪਕਾ ਕੇ ਲੈਣੀਆਂ, ਉੱਥੇ ਬਹਿ ਕੇ ਖਾਣੀਆਂ।
ਅੱਜ ਸਾਡੀ ਅੱਪਰ ਹਰਿਦੁਆਰ ਦੀ ਇੰਨੀ ਪੋਜੀਸ਼ਨ ਮਾੜੀ ਹੋ ਚੁੱਕੀ ਦੀ ਹੈ, ਇੰਨੀ ਪੋਜੀਸ਼ਨ ਮਾੜੀ ਹੋ ਚੁੱਕੀ ਦੀ ਹੈ, ਇਹ ਨਹਿਰ ਘੱਟ ਹੈ ਤੇ ਨਾਲਾ ਜ਼ਿਆਦਾ ਹੋ ਚੁੱਕਿਆ ਹੈ। ਇਹਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਸਭ ਤੋਂ ਜ਼ਿਆਦਾ ਜਿਹੜਾ ਆਪਣੇ ਦੋਸ਼ ਦਿੰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਕਰ ਰਿਹਾ। ਇਹ ਮਾਧੋਪੁਰ ਤੋਂ ਸ਼ੁਰੂ ਹੋ ਜਾਂਦਾ ਇਹ ਕੰਮ। ਮਾਧੋਪੁਰ ਦੇ ਜਿੰਨੇ ਵੀ ਰੈਸਟੋਰੈਂਟ ਨੇ, ਜਿੰਨੇ ਵੀ ਹੋਟਲ ਹੈ, ਜਿੰਨੇ ਵੀ ਕੋਈ ਛੋਟੀ ਮੋਟੀ ਕੋਈ ਫੈਕਟਰੀ ਹੈ, ਉਹ ਸਾਰਾ ਗੰਦਾ ਪਾਣੀ ਤੇ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਸਭ ਤੋਂ ਜ਼ਿਆਦਾ ਆ ਜਾਂਦਾ ਬੁੱਚੜਖਾਨੇ, ਜਿਹੜਾ ਹੁੰਦਾ ਰਿਹਾ ਇੱਥੋਂ ਪਹਿਲਾਂ, ਉਹ ਜੋ ਉਹਨਾਂ ਨੇ ਬੁੱਚੜਖਾਨੇ ਧੋਣਾ, ਸਾਰਾ ਗੰਦ ਉਹਦੇ ਹੀ ਪਾਉਂਦੇ ਰਿਹਾ। ਉਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਕੰਮ ਖਰਾਬ ਹੋਇਆ ਆ, ਉਹ ਸਾਡੇ ਸੁਜਾਨਪੁਰ 'ਚ ਹੋਇਆ। ਤੇ ਸੁਜਾਨਪੁਰ ਦਾ ਐਡਾ ਵੱਡਾ ਨਾਲਾ, ਪੂਰੇ ਸ਼ਹਿਰ ਦਾ ਨਾਲਾ ਜਿਹੜਾ ਹੈ, ਇਹ ਅੱਪਰ ਵਾਲੀ ਦੁਆਬ 'ਚ ਜਾਂਦਾ ਹੈ। ਅਸੀਂ ਟਾਈਮ ਟੂ ਟਾਈਮ ਬੜੀ ਵਾਰੀ ਖਬਰਾਂ ਵੀ ਲਵਾਈਆਂ ਨੇ, ਮਗਰ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਦੇ ਕੰਨ ਤੇ ਜੂੰ ਨਹੀਂ, ਕਿਉਂਕਿ ਕੋਈ ਵੀ ਪੋਲੀਟੀਕਲ ਬੰਦਾ ਜਿਹੜਾ ਇਹਦੇ ਤੇ ਗੱਲ ਨਹੀਂ ਕਰਦਾ। ਅਸੀਂ ਸਮਾਜ ਸੇਵਕ ਗੱਲ ਕਰਦੇ ਹਾਂ ਤੇ ਜਿਹੜੀ ਸਾਡੀ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ ਸਾਡੀ, ਕਿਉਂਕਿ ਦੇਖੋ, ਨਾ ਬੀਜੇਪੀ ਵਾਲਾ ਬੋਲਦਾ ਹੈ, ਨਾ ਕਾਂਗਰਸ ਵਾਲਾ ਬੋਲਦਾ ਹੈ, ਨਾ ਆਪ ਵਾਲਾ ਬੋਲਦਾ ਹੈ, ਨਾ ਅਕਾਲੀ ਬੋਲਦਾ, ਕੋਈ ਨਹੀਂ ਬੋਲਦਾ। ਇਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਸੇਕਣਾ, ਕਿਉਂਕਿ ਇਹ ਸੋਚਦੇ ਵੀ ਅਸੀਂ ਕਿਉਂ ਬੋਲ ਕੇ ਕਿਉਂ ਅਸੀਂ ਕਿਸੇ ਨਾਲ ਵਿਗਾੜੀਏ। ਇਸ ਕਰਕੇ ਜਿੰਨਾ ਵੀ ਕਸੂਰ ਹੈ, ਇਹ ਕੁਛ ਰਾਜਨੀਤਿਕ ਪੋਲੀਟੀਕਲ ਬੰਦਿਆਂ ਦਾ ਹੈ ਤੇ ਕੁਛ ਜਿਹੜਾ ਹੈ ਉਹ ਜਿਹੜੇ ਅਫਸਰ ਨੇ, ਜਿਹੜੇ ਸਰਕਾਰੀ, ਜਿਹੜੇ ਨਹਿਰੀ ਵਿਭਾਗ ਦੇ ਬੰਦੇ ਨੇ, ਉਹਨਾਂ ਦਾ ਕਸੂਰ ਹੈ। ਅੱਗੇ ਇੱਥੇ ਮਤਲਬ ਕਿ ਬੇਲਦਾਰ ਲਗਾਏ ਹੁੰਦੇ ਸੀ, ਉਹ ਸਾਫ਼ ਸਫਾਈ ਕਰਦੇ ਸੀ, ਸਭ ਕੁਝ ਕਰਦੇ ਸੀ ਨਹਿਰ ਦਾ, ਮਗਰ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਨਹਿਰ ਬਣੀ ਦੀ ਹੈ, ਚਲੋ ਠੀਕ ਹੈ, ਕਿਸੇ ਕਾਰਨ ਦੇ ਪਾਣੀ ਨਹੀਂ ਆ ਰਿਹਾ, ਮਗਰ ਇਸ ਦਾ ਮਤਲਬ ਇਹ ਥੋੜੀ ਹੈ ਵੀ ਇਹਨੂੰ ਤੁਸੀਂ ਨਾਲਾ ਬਣਾ ਦਿਓ। ਅਗਰ ਨਾਲੇ ਬਣਾਉਣਾ, ਇਹਨੂੰ ਬੰਦ ਕਰ ਦਿਓ, ਕੋਈ ਛੋਟਾ ਜਿਹਾ ਨਾਲਾ ਬਣਾ ਦਿਓ, ਲੋਕਾਂ ਦੇ ਵੀ ਕੰਮ ਆਏਗੀ ਜਗ੍ਹਾ। ਇਸ ਕਰਕੇ ਜਿੰਨਾ ਵੀ ਦੋਸ਼ ਹੈ, ਇਹ ਪ੍ਰਸ਼ਾਸਨ ਦਾ ਦੋਸ਼ ਹੈ ਤੇ ਪੋਲੀਟੀਕਲ ਬੰਦਿਆਂ ਦਾ ਦੋਸ਼ ਹੈ, ਕਿਉਂਕਿ ਇੱਧਰ ਧਿਆਨ ਨਹੀਂ ਕਰਦੇ। ਉਹਨਾਂ ਦਾ 5 ਸਾਲ ਇਹੋ ਲੰਘਦਾ ਵੀ ਅਸੀਂ ਮੁੜ ਕੇ ਕਿੱਦਾਂ ਜਿੱਤਣਾ, ਅਸੀਂ ਮੁੜ ਕੇ ਕਿੱਦਾਂ ਜਿੱਤਣਾ। ਇਹ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੰਦਾ।
ਠੀਕ ਹੈ ਤੁਹਾਡੀ ਗੱਲ, ਨਹਿਰ ਨੂੰ ਗੰਦਲਾ ਤੇ ਅਸੀਂ ਕਰ ਹੀ ਰਹੇ ਹਾਂ, ਪਰ ਇਹ ਕਾਫੀ ਸਮੇਂ ਤੋਂ ਇਹੋ ਹੀ ਚੱਲ ਰਿਹਾ ਸਿਸਟਮ, ਤੇ ਇਹਦਾ ਜਵਾਬਦੇਹ ਤੇ ਮਿਊਨਿਸਪੈਲਿਟੀ ਕੋਲੋਂ ਤੁਹਾਨੂੰ ਲੈਣਾ ਚਾਹੀਦਾ। ਬਟ ਚਲੋ, ਸਰਕਾਰ ਉੱਥੇ ਐਸਟੀਪੀ ਪਲਾਂਟ ਬਣਾ ਰਹੀ ਹੈ, ਸੀਵਰੇਜ ਟਰੀਟਮੈਂਟ ਪਲਾਂਟ, ਤੇ ਅੰਡਰ ਕੰਸਟਰਕਸ਼ਨ ਹੈ। ਉਹਦੇ ਬਣਨ ਤੋਂ ਬਾਅਦ I think so ਕਿ ਨਹਿਰ ਨੂੰ ਵੀ ਇਸ ਗੰਦਗੀ ਤੋਂ ਨਿਜਾਤ ਮਿਲੇਗੀ ਔਰ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁੰਦਰ ਔਰ ਸਵੱਛ ਜਗ੍ਹਾ ਮਿਲ ਜਾਏਗੀ ਘੁੰਮਣ ਵਾਸਤੇ।
ਤੁਹਾਨੂੰ ਨਹੀਂ ਲੱਗਦਾ ਕਿ ਨਹਿਰੀ ਵਿਭਾਗ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ, ਜਿੰਨੀ ਤਾਦਾਦ ਵਿੱਚ ਗੰਦ ਪੈ ਰਿਹਾ?
ਮੇਰੇ ਖਿਆਲ ਉਹ ਆਪਣੀ ਬੈਸਟ ਕੈਪੈਸਿਟੀ ਦੇ ਹਿਸਾਬ ਨਾਲ ਕਰ ਹੀ ਰਹੇ ਹੋਣੇ ਇਹਨਾਂ ਨਾਲ, ਕੋਰਸਪੋਂਡੈਂਸ ਕਮੇਟੀ ਨਾਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।